ਲਓ ਵੀ ਦੋਸਤੋ, ਪੀਤੀ ਡਾਊਨ ਵੀ ਪੂਰਾ ਜਗਾੜੀ ਬੰਦਾ ਆ। ਬੋਤਲ ਜੀ ਲਾ ਕੇ, ਪਤਾ ਨਹੀਂ ਡੰਡੇ ਦੇ ਵਿੱਚ ਬੋਤਲ ਜੀ ਫਸਾ ਕੇ ਵਧੀਆ ਜਾਮਣ ਤੋੜਨ ਲਈ ਜੁਗਾੜ ਬਣਾਇਆ ਹੋਇਆ। ਜਿੱਥੇ ਬੰਦੇ ਦਾ ਹੱਥ ਨਹੀਂ ਪਹੁੰਚਦਾ ਜਾਂ ਜਿਹੜੇ ਟਾਹਣੇ ਤੇ ਨਹੀਂ ਜਾਇਆ ਜਾਂਦਾ, ਉੱਥੇ ਇਹ ਡੰਡਾ ਥੋੜਾ ਜਿਹਾ ਵੱਡਾ ਕਰਕੇ ਬੋਤਲ ਜੀ ਲਾ ਕੇ ਅੱਗੇ ਡੰਡੇ ਨਾਲ ਤੋੜ ਲੈਂਦਾ। ਦੇਖੋ, ਲਓ ਜੀ,
ਲਓ ਜੀ ਵੀਰੇ।
ਮੂਹਰੋਂ ਕੱਟੀ ਹੋਈ ਆ ਬੋਤਲ ਤੇ ਡੰਡੇ ਨਾਲ ਬੰਨੀ ਹੋਈ ਆ।
ਘੈਂਟ ਆ ਜਾਮਣ।
ਹਾਂ, ਪੀਤੀ ਡਾਊਨ ਤੂੰ ਵੀ ਬੜਾ ਵਧੀਆ ਜਗਾੜੀ ਬੰਦਾ ਹਨਾ।
ਹੋਰ।
ਤੇ ਹਾਂ, ਇੱਥੇ ਹਾਂ ਦੋਸਤੋ, ਜਾਮਣ ਤੇ ਜਦੋਂ ਵੀ ਚੜਨਾ ਨਾ, ਵੈਸੇ ਤਾਂ ਚੜੇ ਹੀ ਨਾ ਕਰੋ, ਕਿਉਂਕਿ ਜਾਮਣ ਦੇ ਜਿਹੜੇ ਟਾਹਣੇ ਹੁੰਦੇ ਆ ਬੜੇ ਹਲਕੇ ਹੁੰਦੇ ਆਗੇ, ਇਹਦਾ ਐ ਨਹੀਂ ਪਤਾ ਲੱਗਦਾ ਕਦੋਂ ਟੁੱਟ ਜੇ।
ਮਹਾ ਕੰਮ ਵੀਰੇ। ਕੋਈ ਯਕੀਨ ਨਹੀਂ ਹੈਗਾ ਟਾਹਣੇ ਦਾ ਵੀਰੇ।
ਵਜਣ ਨਾਲ ਹੀ, ਜਾਮਣ ਦੇ ਵਜਣ ਨਾਲ ਹੀ ਟੁੱਟੀ ਜਾਂਦੇ ਰਹਿੰਦੇ ਆ। ਇਸ ਕਰਕੇ ਥੋੜਾ ਜਿਹਾ ਇਹ ਤੋਂ ਸਾਵਧਾਨੀ ਵਰਤਿਆ ਕਰੋ, ਲਾਲਚ ਨਾ ਕਰਿਆ ਕਰੋ ਬਹੁਤਾ। ਹੁਣ ਅਸੀਂ ਵੀ ਹੁਣ ਆ ਗੱਡੀ ਲਾਈ ਹੋਈ ਆ, ਘੋੜੀ ਲਾਈ ਹੋਈ ਆ, ਫੇਰ ਜਾਮਣਾ ਤੋੜਦੇ ਆ। ਇਦਾਂ ਅਸੀਂ ਰਿਸਕ ਨਹੀਂ ਲੈਂਦੇ। ਤੇ ਬਾਕੀ ਪੀਤੀ ਡਾਊਨ ਦਾ ਜੁਗਾੜ ਦੱਸਿਓ ਕਿਵੇਂ ਲੱਗਿਆ ਜਿਹੜਾ ਟੂਲ ਬਣਾਇਆ ਇਹਨੇ। ਹੋਰ ਪੀਤੀ ਡਾਊਨ ਕਹਿਣਾ ਕੁਛ?
ਆਰਡਰ ਦੇ ਵੀ ਤਿਆਰ ਕਰਨ ਲੱਗ ਗਏ ਆਪਾਂ।
ਹਾਂ, ਹੋਰ ਕੁਛ ਕਹਿਣਾ ਪੀਤੀ ਡਾਊਨ?
ਹੋਰ ਬਸ ਵਧੀਆ ਵੀਰੇ, ਜਾਮਣਾ ਖਾਓ।
ਜਾਮਣਾ ਖਾਓ।
ਹਾਂ, ਨਾਲੇ ਖਵਾਓ ਘਰਦਿਆਂ ਨੂੰ।
ਹਾਂ, ਤੇ ਬਾਕੀ ਜੇ ਪੀਤੀ ਡਾਊਨ ਦਾ ਦੋਸਤੋ ਟੂਲ ਵਧੀਆ ਲੱਗਿਆ ਜਾਮਣ ਤੋੜਨ ਵਾਲਾ, ਤੇ ਜਰੂਰ ਇਹਦੀ ਵੀਡੀਓ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਦੋਸਤੋ, ਹਨਾ ਪੀਤੀ ਡਾਊਨ?
ਹਾਂ, ਬਾਕੀ ਕੋਈ ਕਰੇ ਚਾਹੇ ਨਾ ਕਰੇ, ਕਮੈਂਟ ਜ਼ਰੂਰ ਕਰ ਦਿਓ।
ਹਾਂ, ਕਮੈਂਟ ਜਰੂਰ ਕਰ ਦਿਓ ਜੀ। ਧੰਨਵਾਦ ਦੋਸਤੋ।